ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ। ਅਗਰ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਏ ਹਾਂਗੇ, ਜੋ ਕਿ ਆਹ ਪੀਸ ਆਪਾਂ ਦਿਖਾ ਰਹੇ ਜਿਹੜਾ ਤੁਹਾਨੂੰ ਵੈਲਵਟ ਤੇ ਬਣਿਆ ਹੋਇਆ ਹੈ। ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੈਗਾ। ਇਸ ਤਰ੍ਹਾਂ ਫੁੱਲ ਹੈਵੀ ਸੂਟ ਬਣਿਆ ਹੈ, machine work and plus hand work the suit ready ਹੋਇਆ ਇਹ। ਇਸ ਤਰ੍ਹਾਂ ਇਹਦੇ ਨਾਲ ਵੈਲਵਟ ਦਾ ਸ਼ਾਲ ਹੈ। ਸ਼ਾਲ ਤੇ ਆਪਾਂ ਨੇ ਇਹਦੇ ਨਾਲ ਲੈਸ਼ ਲਾ ਕੇ ਫਿਨਿਸ਼ਿੰਗ ਕਰਨੀ ਹੈ। ਇਹ ਵਾਲਾ ਸ਼ਾਲ ਤੇ ਵਰਕ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ, ਪੂਰਾ ਖੁੱਲਾ ਡੁੱਲਾ ਇਹਦੇ ਨਾਲ ਸ਼ਾਲ ਹੈਗਾ ਢਾਈ ਮੀਟਰ ਦਾ। ਬਹੁਤ ਹੀ ਸੋਹਣਾ ਸੂਟ ਹੈਗਾ, ਦੇਖ ਸਕਦੇ ਹੋ। ਜਿਹੜੇ ਇਸ ਸੂਟ ਦਾ ਪ੍ਰਾਈਸ ਹੈਗਾ ਚੌਵੀ ਸੌ ਰੁਪਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ। ਅਗਰ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਏ ਹਾਂਗੇ, ਜੋ ਕਿ ਆਹ ਪੀਸ ਆਪਾਂ ਦਿਖਾ ਰਹੇ ਜਿਹੜਾ ਤੁਹਾਨੂੰ ਵੈਲਵਟ ਤੇ ਬਣਿਆ ਹੋਇਆ ਹੈ। ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੈਗਾ। ਇਸ ਤਰ੍ਹਾਂ ਫੁੱਲ ਹੈਵੀ ਸੂਟ ਬਣਿਆ ਹੈ, machine work and plus hand work the suit ready ਹੋਇਆ ਇਹ। ਇਸ ਤਰ੍ਹਾਂ ਇਹਦੇ ਨਾਲ ਵੈਲਵਟ ਦਾ ਸ਼ਾਲ ਹੈ। ਸ਼ਾਲ ਤੇ ਆਪਾਂ ਨੇ ਇਹਦੇ ਨਾਲ ਲੈਸ਼ ਲਾ ਕੇ ਫਿਨਿਸ਼ਿੰਗ ਕਰਨੀ ਹੈ। ਇਹ ਵਾਲਾ ਸ਼ਾਲ ਤੇ ਵਰਕ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ, ਪੂਰਾ ਖੁੱਲਾ ਡੁੱਲਾ ਇਹਦੇ ਨਾਲ ਸ਼ਾਲ ਹੈਗਾ ਢਾਈ ਮੀਟਰ ਦਾ। ਬਹੁਤ ਹੀ ਸੋਹਣਾ ਸੂਟ ਹੈਗਾ, ਦੇਖ ਸਕਦੇ ਹੋ। ਜਿਹੜੇ ਇਸ ਸੂਟ ਦਾ ਪ੍ਰਾਈਸ ਹੈਗਾ ਚੌਵੀ ਸੌ ਰੁਪਿਆ। ਅਗਲਾ ਇਹ ਵਾਲਾ ਕਲਰ ਤੇ ਬਣਿਆ ਹੋਇਆ ਮੋਰ ਪੰਖੇ ਤੇ, ਇਹਦਾ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਇਸ ਤਰ੍ਹਾਂ ਵੀ ਸ਼ੇਪ ਦਾ ਇਹਦਾ ਗਲਾ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਇਹਦੇ ਕੰਮ ਘੇਰੇ ਤੇ ਆਊਗਾ। ਇਹਦੇ ਸਲੀਵਸ ਬਹੁਤ ਸੋਹਣੇ ਬਣੇ ਹੋਏ ਨੇਗੇ। ਇਹ ਵਾਲਾ ਵਰਕ ਇਹਦੇ ਸਲੀਵਸ ਤੇ ਤੇ ਬਾਟਮ ਤੇ ਆਊਗਾ। ਫੁੱਲ ਹੈਵੀ ਸਲੀਵਸ ਬਣੇ ਹੋਏ ਨੇਗੇ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ, ਫੁੱਲ ਹੈਂਡ ਵਰਕ ਤੇ ਪੀਸ ਬਣਿਆ ਹੋਇਆ। ਇਸ ਸੂਟ ਦਾ ਪ੍ਰਾਈਸ ਹੈਗਾ ਜਿਹੜਾ ਪੱਚੀ ਸੌ ਰੁਪਏ। ਇਹਦੇ ਨਾਲ ਇਸ ਤਰ੍ਹਾਂ ਵੈਲਵਟ ਦਾ ਸ਼ਾਲ ਹੈ ਡਬਲ ਸ਼ੇਡ ਤੇ। ਬਹੁਤ ਸੋਹਣਾ ਸੂਟ ਬਣਿਆ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਅਗਲਾ ਇਹ ਵਾਲੇ ਸੂਟ ਬਣੇ ਨੇ ਆਪਣੇ, ਇਹ ਪਿਓਰ ਜੋਰਜੱਟ ਤੇ ਸੂਟ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਨੈਕ ਤੇ ਬਹੁਤ ਸੋਹਣਾ ਕੰਮ ਕੀਤਾ। ਇਸ ਤਰ੍ਹਾਂ ਆਪਾਂ ਨੇ ਇਹਦੇ ਪਲੇਨ ਸਟੱਫ ਲਗਾ ਕੇ ਪੈਚ ਵਰਕ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਬਣੇ ਨੇ ਇਹ। ਇਹ ਆਪਾਂ ਦੋ ਸੂਟ ਰੈਡੀ ਕੀਤੇ ਹੋਏ ਨੇਗੇ, ਦੇਖ ਸਕਦੇ ਹੋ। ਇਹਦੇ ਸਲੀਵਸ ਤੇ ਵੀ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ। ਸਲੀਵ ਤੇ ਵੀ ਇਸ ਤਰ੍ਹਾਂ ਸੇਮ ਸਲੀਵਸ ਤੇ ਪੈਚ ਲਗਾ ਕੇ ਵਰਕ ਕੀਤਾ ਆਪਾਂ ਨੇ, ਦੇਖ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਬਣੇ ਨੇਗੇ ਇਹ, ਵਰਕ ਬਹੁਤ ਪਿਆਰਾ ਹੈਗਾ। ਇਹ ਪਹਿਲਾਂ ਵੀ ਆਪਾਂ ਸੂਟ ਰੈਡੀ ਕੀਤੇ ਨੇਗੇ, ਤੁਸੀਂ ਵੀ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ।
ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਇਹ ਵਾਲੇ ਸੂਟਾਂ ਦੀ ਆਪਾਂ ਤੁਹਾਡੇ ਨਾਲ ਸਟਿਚਿੰਗ ਹੋਏ ਸੂਟਾਂ ਦੀ ਵੀ ਵੀਡੀਓ ਸ਼ੇਅਰ ਕਰਾਂਗੇ। ਬਹੁਤ ਹੀ ਪਿਆਰੇ ਵਰਕ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਬਹੁਤ ਸੋਹਣਾ ਹੈ।
ਮੈਂ ਛੋਟਾ ਜਿਹਾ ਕਲਿੱਪ ਲੈ ਲਈ ਇਸ।
ਅਗਲੇ ਇਹ ਵਾਲੇ ਪਸ਼ਮੀਨੇ ਤੇ ਸੂਟ ਰੈਡੀ ਕੀਤੇ ਨੇਗੇ ਆਪਾਂ ਨੇ। ਦੇਖ ਸਕਦੇ ਹੋ, ਇਸ ਤਰ੍ਹਾਂ ਕੋਰਨਰ ਤੇ ਬੇਲ ਬਣ ਕੇ ਚਾਕਾਂ ਤੇ ਫਲਾਵਰ ਬਣੇ ਹੋਏ ਨੇਗੇ। ਇਹਦੇ ਸਲੀਵਸ ਵੀ ਬਹੁਤ ਪਿਆਰੇ ਬਣੇ ਨੇ। ਸਲੀਵਸ ਤੇ ਇਸ ਤਰ੍ਹਾਂ ਡਬਲ ਸ਼ੇਡ ਦਾ ਕਟ ਵਰਕ ਕੀਤਾ, ਉੱਪਰ ਵੇਲ ਬਣੀ ਹੋਈ ਹੈਗੀ। ਬਹੁਤ ਹੀ ਪਿਆਰਾ ਵਰਕ ਹੈ ਸਲੀਵਸ ਤੇ ਵੀ। ਮਾਵਾਂ ਧੀਆਂ ਦੇ ਸੂਟ ਰੈਡੀ ਕੀਤੇ ਨੇ ਸੇਮ ਇੱਕ ਕਲਰ ਤੇ, ਬਹੁਤ ਹੀ ਸੋਹਣੇ ਸੂਟ ਬਣੇ ਨੇਗੇ। ਦੇਖ ਸਕਦੇ ਹੋ, ਬਹੁਤ ਪਿਆਰੇ ਬਣ ਕਲਰ ਤੇ ਰੈਡੀ ਕਰਵਾਏ ਨੇ ਉਹਨਾਂ ਨੇ। ਤੁਸੀਂ ਵੀ ਇਸ ਤਰ੍ਹਾਂ ਸੇਮ ਸੂਟ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਵਰਕ ਬਣਿਆ ਹੋਇਆ। ਅਗਲਾ ਇਹ ਵਾਲਾ ਸੂਟ ਵੀ ਪਸ਼ਮੀਨੇ ਤੇ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਮੂੰਗੀਆ ਕਲਰ ਦਾ ਸੂਟ ਹੈ। ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਘੇਰ ਤੇ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਬਣਿਆ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ। ਇਹਦੇ ਸਲੀਵਸ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ, ਫੁੱਲ ਹੈਵੀ ਸਲੀਵਸ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਵਰਕ ਇਹਦੇ ਸਲੀਵਸ ਤੇ ਰੈਡੀ ਹੋਇਆ ਹੈਗਾ। ਬਹੁਤ ਹੀ ਪਿਆਰਾ ਵਰਕ ਹੈ ਸਲੀਵਸ ਤੇ ਵੀ। ਇਹਦੇ 'ਚ ਆਪਾਂ ਨੇ ਇਹ ਵਾਲਾ ਕਲਰ ਵੀ ਰੈਡੀ ਕੀਤਾ ਗਾਜਰੀ ਸ਼ੇਡ ਤੇ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ। Thank you.